ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ IFMS ਤੇ ਜਿੰਨੇ ਵੀ ਬਿੱਲ ਬਣਨੇ ਆ salary ਤੋਂ ਬਿਨਾਂ, ਉਸ ਤੇ ਸਾਰੇ ਵਾਊਚਰ ਜਿਹੜੇ ਆ, ਇਨਵੋਇਸ, ਸੈਂਕਸ਼ਨ upload ਹੋਣਗੇ। ਇਹ ਸਰਕਾਰ ਦੀ ਲੈਟਰ ਹੈ ਜੀ, ਇਹਨੂੰ ਆਪਾਂ ਰੀਡ ਕਰ ਲਾਂਗੇ। ਇਹਦੇ ਅਕੋਰਡਿੰਗ ਸਾਰੇ ਜਿਹੜੇ ਵੀ ਜਿੰਨੇ ਵੀ ਬਿੱਲ ਬਣਨੇ ਆ salary ਤੋਂ ਬਿਨਾਂ, ਉਹਨਾਂ ਲਈ ਇੱਕ PDF file ਬਣ ਕੇ ਜਿੰਨੇ ਵੀ ਸੈਂਕਸ਼ਨ ਜਾਂ ਬਿੱਲ ਹੈ, ਉਹ upload ਆਪਾਂ ਨੂੰ ਕਰਨਾ ਪਊਗਾ। ਉਸ ਤੋਂ ਬਿਨਾਂ ਹੀ ਉਹ ਜਿਹੜੇ ਖਜ਼ਾਨੇ ਵੱਲੋਂ ਬਿੱਲ ਆ ਅਸੈਪਟ ਕੀਤੇ ਜਾਣਗੇ। ਇਹ ਬਿੱਲ ਆਪਾਂ ਕਿਵੇਂ ਤਿਆਰ ਕਰਨਾ ਵਾ? ਇਹਦੇ ਲਈ ਆਪਾਂ ਕਲਰਕ ਆਈਡੀ ਆਪਾਂ ਜਿਹੜੀ ਓਪਨ ਕਰਾਂਗੇ IFMS ਤੇ। ਕਲਰਕ ਆਈਡੀ ਓਪਨ ਕਰ ਲਾਂਗੇ ਜੀ। ਦੇਖੋ, ਜਨਰੇਟ ਬਿੱਲ ਤੇ ਜਾਵਾਂਗੇ। ਕੋਈ ਵੀ ਬਿੱਲ ਆਪਾਂ ਜਨਰੇਟ ਕਰਨਾ ਕਿਸੇ ਟਾਈਪ ਦਾ, ਉਹ ਆਪਾਂ ਇੱਥੋਂ ਜਨਰੇਟ ਕਰ ਲਾਂਗੇ। ਮੈਂ ਇੱਕ ਬਿੱਲ ਸੇਵ ਕਰਕੇ ਰੱਖਿਆ ਹੋਇਆ ਜਨਰੇਟ ਕਰਕੇ। ਜਿਵੇਂ ਪਹਿਲਾ ਪੇਜ ਦਾ ਦੇਖਾਂਗੇ ਆਪਾਂ, ਉਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ ਜਿਵੇਂ ਅੱਗੇ ਹੁੰਦਾ। ਨੈਕਸਟ ਪੇਜ ਤੇ ਜਾਵਾਂਗੇ। ਨੈਕਸਟ ਪੇਜ ਤੇ ਪਹਿਲਾਂ ਆਪਾਂ ਡਿਟੇਲ ਭਰ ਲਾਂਗੇ, ਜਿਵੇਂ medical ਬਿੱਲ ਹੈ, ਸਾਰੀ ਡਿਟੇਲ ਭਰ ਲਾਂਗੇ। ਥੱਲੇ ਨੀਚੇ ਅਟੈਚਮੈਂਟ ਦੀ ਇੱਕ ਆਪਸ਼ਨ ਦਿੱਤੀ ਹੋਈ ਹੈ, ਇੱਥੇ ਜਿਹੜੀ ਫਾਈਲ ਆ ਉਹ upload ਕਰਨੀ ਹੈ। PDF file ਤਿਆਰ ਕਰਕੇ ਰੱਖ ਲਾਂਗੇ, ਇੱਥੋਂ ਆਪਾਂ ਇਹਨੂੰ ਅਟੈਚ ਕਰਾਂਗੇ। ਮੰਨ ਲਓ ਕੋਈ ਵੀ ਫਾਈਲ ਤੁਹਾਡੀ ਪਈ ਹੈ, ਉੱਥੋਂ ਅਟੈਚ ਕਰ ਦੇਣੀ ਹੈ, ਇੱਥੇ ਅਟੈਚ ਹੋ ਜਾਏਗੀ। ਮੈਂ ਇੱਕ ਫਾਈਲ ਤਿਆਰ ਕਰਕੇ ਰੱਖੀ ਹੋਈ ਹੈ PDF bill ਦੀ। ਇਹ ਸੈਂਕਸ਼ਨ ਹੋ ਗਈ, ਸਿਵਲ ਸਰਜਨ ਦੀ ਸੈਂਕਸ਼ਨ ਹੋ ਗਈ, ਐਸੈਂਸ਼ੀਅਲ ਸਰਟੀਫਿਕੇਟ ਵਗੈਰਾ, ਕੋਈ ਵੀ ਡਾਕੂਮੈਂਟ ਤੁਸੀਂ ਜਿਹੜਾ ਲੋੜੀਂਦਾ ਵਾ, ਇਹਦੇ ਵਿੱਚ ਅਟੈਚ ਕਰ ਦੇਣਾ। ਅਟੈਚ ਕਰਕੇ ਇੱਥੇ ਫਾਈਲ ਦਾ ਨਾਮ ਆਪਾਂ ਦੇ ਦਾਂਗੇ ਕੋਈ ਵੀ, ਇਹਨੂੰ ਫਾਈਲ ਦਾ ਨਾਮ ਕੋਈ ਵੀ ਦੇ ਕੇ ਇਹਨੂੰ ਅਟੈਚ ਕਰ ਸਕਦੇ। ਮੰਨ ਲਓ ਕੋਈ ਵੀ ਫਾਈਲ ਆਪਾਂ ਇੱਥੋਂ ਅਟੈਚ ਕਰਕੇ ਦਿਖਾ ਦਿੰਦਾ ਮੈਂ। ਫਾਈਲ ਅਟੈਚ ਹੋ ਰਹੀ ਹੈ, ਅਟੈਚ ਹੋ ਗਈ, ਅਟੈਚ ਹੋ ਗਈ। ਇਸੇ ਤਰ੍ਹਾਂ ਤੁਸੀਂ ਨੈਕਸਟ ਕੋਈ, ਜੇ ਤੁਹਾਡੀ ਫਾਈਲ ਜ਼ਿਆਦਾ ਵੱਡੀ ਹੈ, 3 MB ਤੋਂ ਵੱਧ, ਇੱਥੇ ਹੋਰ ਨਾਮ ਦੇ ਕੇ ਤੁਸੀਂ ਵੱਖਰੀ ਫਾਈਲ ਥੱਲੇ ਇੱਕ ਹੋਰ ਅਟੈਚ ਕਰ ਸਕਦੇ ਹੋ। ਵਾਰ-ਵਾਰ ਫਾਈਲਾਂ ਜਿਹੜੀਆਂ ਅਟੈਚ ਕਰ ਸਕਦੇ ਹੋ, ਤੁਹਾਡਾ ਸਾਈਜ਼ ਜ਼ਿਆਦਾ ਵੱਧਦਾ। ਤੇ ਇਸੇ ਤਰ੍ਹਾਂ ਫਾਈਲ ਜਿਹੜੀ ਹੈ ਸੇਵ ਕਰਕੇ ਆਪਾਂ ਬਿੱਲ ਨੈਕਸਟ ਟ੍ਰੈਜਰੀ ਨੂੰ ਆਪਾਂ ਸੈਂਡ ਕਰ ਦਾਂਗੇ। ਉਸ ਤੋਂ ਬਾਅਦ ਇਹਦਾ ਬਿੱਲ ਦਾ ਪ੍ਰਿੰਟ ਕੱਢ ਕੇ ਆਪਾਂ ਟ੍ਰੈਜਰੀ ਭੇਜ ਸਕਦੇ ਹਾਂ। ਇਸੇ ਤਰ੍ਹਾਂ ਹੀ ਬਿੱਲ ਜਿਹੜੇ ਬਾਕੀ ਸਾਰੇ ਜਿੰਨੇ ਵੀ ਬਣਨੇ ਆ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।